ਆਹ ਜੋ ਗੱਲਾਂ ਮੈਂ ਜੋ ਐਮਐਲਏ ਨਾ ਸਾਬਕਾ ਸਰਪੰਚ ਨੇ ਝੂਠੀਆਂ ਗੱਲਾਂ ਕੀਤੀਆਂ, ਝੂਠ ਦੀ ਪੰਡ ਖੋਲੀ ਉੱਥੇ, ਮੈਂ ਉਹਦਾ ਜਵਾਬ ਦੇ ਰਿਹਾ ਆ।
ਜਾਂ ਜਾਂ ਸ਼ਹਿ ਨਾਲ ਜਾਂ ਸ਼ਿਕਾਰੀ ਨਾਲ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਇੱਕ ਪੱਖ ਕਰ ਲਓ, ਜਾਂ ਇਹਨਾਂ ਚੌਧਰੀਆਂ ਨਾਲ ਹੋ ਜਾਓ ਜਾਂ ਫਿਰ ਮੇਰੇ ਨਾਲ ਹੋ ਜਾਓ।
ਤੁਹਾਡੇ ਨਾਲ ਆ, ਉਹਨਾਂ ਚੌਧਰੀਆਂ ਦਾ ਸਾਡਾ ਕੀ ਬਣਦਾ ਆ ਜਿਹੜਾ?
ਜੀ ਬੰਦਾ ਮੇਰੀ ਖੱਬੀ ਬਾਂਹ ਹੈ। ਪਿੰਡ 'ਚ ਹੋਰ ਇਨਸਾਨ ਨਹੀਂ ਵੱਸਦੇ ਸੀ? ਪਿੰਡ 'ਚ ਇਹਨੇ ਕਿਸੇ ਨੇ ਸਲਾਹ ਨਹੀਂ ਕੀਤੀ। ਹੁਣ ਹੋਇਆ ਕੀ, ਦੋ ਗਰਾਊਂਡਾਂ ਬਣੀਆਂ।
ਵਿਆਹ ਜਿੰਨਾ ਚਾਅ ਸਾਰਾ ਕੁਝ ਇੱਥੇ ਚੱਲਦਾ ਸੀ, ਕੋਲ ਬੈਠੇ ਆ, ਅੱਸੀ ਪਰਸੈਂਟ ਤੋਂ ਵੱਧ ਲੈਂਟਰ ਪੈ ਚੁੱਕਾ ਸੀ। ਹੁਣ ਇਹ ਕਹਿੰਦੇ ਜੀ ਲਾਈਟ ਬੰਦ ਕੀਤੀ, ਬੱਲੀਆਂ ਨਹੀਂ, ਉਹਦੇ ਵਿੱਚੋਂ ਬੱਲੀ ਜਿਹੜੀ ਆ ਬੱਲੀਆਂ ਕੋਲ ਪਈਆਂ।
ਪਰ ਉਹਨੇ ਜੋ ਉੱਥੇ ਝੂਠ ਤੂਫਾਨ ਰਜਿੰਦਰ ਕੁਮਾਰ ਨੇ ਬੋਲਿਆ, ਮੈਂ ਕਿਹਾ ਜੀ ਪੰਡ ਝੂਠ ਦੀ ਖੋਲੀ, ਇੱਕ ਪੰਡ ਝੂਠ ਦੀ। ਸਭ ਤੋਂ ਪਹਿਲਾਂ ਉਹ ਝੂਠ ਬੋਲਿਆ।
ਗੁਰਦੁਆਰਾ ਕੀਤਾ, ਜਨਰੇਟਰ ਉੱਥੇ ਅਸੀਂ ਖੜਾ ਕੀਤਾ, ਸਾਰਾ ਕੁਝ। ਜੇ ਪਿੰਡ ਦੇ ਲੋਕਾਂ ਦੀ ਭਲਾਈ ਲਈ ਕੋਈ ਕੰਮ ਕਰਦੇ, ਕੀ ਗਲਤ ਕਰਦੇ ਆ?
ਇਹ ਇਸ ਬੰਦੇ ਨੇ ਕਿਹਾ ਵੀ ਚਾਰ ਪੰਜ ਪਿੰਡ ਦੇ ਬੰਦੇ ਆ ਜਿਹੜੇ ਵਿਰੋਧਤਾ ਕਰਦੇ, ਸਾਰਾ ਪਿੰਡ ਮੇਰੇ ਨਾਲ ਆ।
ਕੀ ਨਾਂ ਤੁਹਾਡਾ ਤੇ ਤੁਸੀਂ ਅੱਜ ਮੀਡੀਆ ਨੂੰ ਕੀ ਕਰਕੇ ਬੁਲਾਇਆ ਜੀ?
ਮੇਰਾ ਨਾਮ ਜੀ ਸਰਦਾਰ ਸੁਖਬੀਰ ਸਿੰਘ ਜੀ ਚੀਮਾ, ਐਕਸ ਸਰਪੰਚ ਭਾਰਦਵਾਜੀਆਂ, ਸਾਬਕਾ ਜਥੇਦਾਰ ਸਰਕਲ ਪ੍ਰਧਾਨ ਨੂਰਮਹਿਲ, ਜਨਰਲ ਸੈਕਟਰੀ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਜਲੰਧਰ ਦਿਹਾਤੀ ਤੇ ਸਾਬਕਾ ਮੈਂਬਰ ਜ਼ਿਲ੍ਹਾ ਪਲੈਨਿੰਗ ਬੋਰਡ।
ਹੂੰ ਸਰ, ਕੀ ਕਾਰਨ ਹੈ ਜੇ ਤੁਸੀਂ ਅੱਜ ਮੀਡੀਆ ਨੂੰ ਕਾਲ ਕਰਕੇ ਬੁਲਾਇਆ?
ਜਿਹੜੀ ਜੀ ਅਠਾਰਾਂ ਤਰੀਕ ਦੇ ਐਤਵਾਰ ਨੂੰ ਸਾਡੇ ਪਿੰਡ ਕਮਿਊਨਿਟੀ ਕਮਿਊਨਿਟੀ ਹਾਲ ਦਾ ਜੋ ਕਿ ਲੈਂਟਰ ਡਿੱਗਿਆ ਸੀ, ਬੜੇ ਦੁੱਖ ਦੀ ਗੱਲ ਆ। ਉਹਦੇ ਸੰਬੰਧ ਦੇ ਵਿੱਚ ਅਸੀਂ ਜੋ ਉਸ ਦਿਨ ਸਾਬਕਾ ਸਰਪੰਚ ਰਜਿੰਦਰ ਕੁਮਾਰ ਨੇ ਨੇ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਐਮਐਲਏ ਜੋ ਕਿ ਸਾਡੇ ਪਿੰਡ ਆਏ ਸੀ, ਉਹਦੇ ਸੰਬੰਧ ਦੇ ਵਿੱਚ ਜੋ ਝੂਠ ਤੂਫਾਨ ਬੋਲਿਆ, ਉਹਦਾ ਜੋ ਝੂਠ ਤੂਫਾਨ ਬੋਲਿਆ, ਉਹਦੇ ਸੰਬੰਧ ਦੇ ਵਿੱਚ ਮੈਂ ਕੱਲੀ ਕੱਲੀ ਗੱਲ ਪ੍ਰੈਸ ਦੇ ਮੂਹਰੇ ਰੱਖਣੀ ਚਾਹੁੰਦਾ ਹਾਂ। ਅਠਾਰਾਂ ਤਰੀਕ ਨੂੰ ਜਦੋਂ ਸ਼ਾਮ ਨੂੰ ਘਟਨਾ ਵਾਪਰੀ, ਮੈਂ ਸੈਰ ਕਰਨ ਬਡਾਲੇ ਗਿਆ ਸੀ। ਜਦ ਬਡਾਲੇ ਮੁੜ ਕੇ ਵਾਪਸ ਆਇਆ ਤੇ ਪਤਾ ਲੱਗਾ ਬਈ ਕਮਿਊਨਿਟੀ ਹਾਲ ਦਾ ਸੈਂਟਰ ਜੋ ਕਿ ਲੈਂਟਰ ਡਿੱਗ ਕੇ ਆਇਆ। ਬੜਾ ਮਨ ਨੂੰ ਦੁੱਖ ਹੋਇਆ। ਸਿੱਧੇ ਅਸੀਂ ਘਟਨਾ ਸਥਾਨ ਤੇ ਪਹੁੰਚੇ ਹਾਂ। ਉੱਥੇ ਕਾਫੀ ਸਾਡੇ ਨੌਜਵਾਨ ਜਿਹੜੇ ਦੇ ਸੱਟਾਂ ਲੱਗੀਆਂ ਸੀ, ਉਹਨਾਂ ਨੂੰ ਅੰਦਰੋਂ ਕੱਢ ਕੇ ਲੈ ਕੇ ਆ ਰਹੇ ਸੀ, ਜੋ ਕਿ ਵਰਜਨਾਥ ਕੁੱਕਾ ਜਿਹਨੂੰ ਠੇਕੇਦਾਰ ਕਹਿੰਦੇ ਆ, ਉਹਨੂੰ ਇੱਕ ਗੱਡੀ ਉਹ ਵਿਚਾਰਾ ਪਹਿਲਾਂ ਲੈ ਕੇ ਆਇਆ, ਉਹਨੂੰ ਮੈਂ ਕਿਹਾ ਦੂਈ ਗੱਡੀ ਵੀ ਲੈ ਕੇ ਆ। ਚਲੋ ਦੋ ਗੱਡੀਆਂ ਦੇ ਵਿੱਚ ਉਹ ਬੰਦੇ ਲੈ ਕੇ ਗਿਆ, ਬਾਕੀ ਹੋਰ ਲੈ ਕੇ ਗਏ। ਐਂਬੂਲੈਂਸ ਜੋ ਸੀ ਉਹ ਬਾਅਦ ਦੇ ਵਿੱਚ ਆਈ। ਰਾਤ ਨੂੰ ਗਿਆਰਾਂ ਵਜੇ ਤੱਕ ਮੈਂ ਸੰਪਰਕ ਤੇ ਰਿਹਾ ਕੁੱਕੇ ਦੇ, ਤੇ ਉਹਨੇ ਦੱਸਿਆ ਵੀ ਹੁਣ ਜਿਹੜਾ ਅਸੀਂ ਨੂਰਲੇ ਦੇ ਗਏ ਆ, ਜਿਹੜਾ ਨੌਜਵਾਨ ਦੇ ਸੱਟ ਲੱਗੀ ਆ ਵੀ ਉਹਨੂੰ ਪਿੰਡ ਲੈ ਆਏ ਆ। ਸਵੇਰ ਨੂੰ ਜਦੋਂ ਉੱਠੇ ਆ, ਬਲਬੀਰ ਰਾਮ ਸਾਨੂੰ ਬੂਟਾ ਰਾਮ ਦੇ ਮੈਂ ਘਰ ਗਿਆ, ਉਹਦਾ ਜੋ ਪੈਰ ਆ ਫ੍ਰੈਕਚਰ ਹੋਇਆ ਆ, ਉਹਨੂੰ ਮੈਂ ਹੀ ਨਾਲ ਗੱਡੀ ਚੋਂ ਲਾਇਆ, ਰਿੱਕੀ ਨਾਲ ਸੀ। ਉਹਨੂੰ ਉਹਦੇ ਘਰ ਜਾ ਕੇ ਪੁੱਛੀ, ਰਾਜੀ ਖੁਸ਼ੀ ਪੁੱਛਿਆ। ਮੈਂ ਕਿਹਾ ਠੀਕ ਆ, ਕਹਿੰਦਾ ਠੀਕ ਆ। ਮੈਂ ਕਿਹਾ ਫਿਕਰ ਨਾ ਕਰੀਂ, ਅਸੀਂ ਸਾਰੇ ਤੇਰੇ ਨਾਲ ਆ। ਪਰਮਾਤਮਾ ਨੇ ਮਿਹਰ ਕਰਤੀ ਆ, ਜਿਹੜਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਉਸ ਤੋਂ ਉਪਰੰਤ ਉਹਦਾ ਭਰਾ ਨਾਲ ਲੈ ਕੇ ਮੈਂ ਰਮਨ ਕੁਮਾਰ ਸਨ ਆਫ ਤਰਸੇਮ ਲਾਲ ਦੇ ਘਰ ਗਿਆ। ਮੈਂ ਕਿਹਾ ਵੀ ਉਹਨੇ ਵੀ ਦੱਸਿਆ ਮੇਰੇ ਸਿਰ 'ਤੇ ਸੱਟ ਲੱਗੀ ਆ, ਦਿਖਾਲੀ ਵੀ ਕਾਫੀ ਸਿਰ ਦੇ ਉੱਤੇ ਉਹਦੇ ਸੱਟ ਸੀ ਔਰ ਲੱਤਾਂ ਤੇ ਵੀ ਸੱਟ ਲੱਗੀ ਸੀ। ਮੈਂ ਕਿਹਾ ਠੀਕ ਆ, ਕਹਿੰਦਾ ਠੀਕ ਆ, ਸਕੈਨਿੰਗ ਕਰਾਉਣੀ ਆ ਮੈਂ। ਠੀਕ ਆ, ਮੈਂ ਕਿਹਾ ਪਰਮਾਤਮਾ ਨੇ ਬਹੁਤ ਮਿਹਰ ਕੀਤੀ ਆ, ਤੇਰੇ ਤਿੰਨ ਛੋਟੇ ਛੋਟੇ ਬੱਚੇ ਆ ਤੇ ਤੈਨੂੰ ਕੁਛ ਹੋ ਜਾਂਦਾ ਮੋਰ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਬਹੁਤ ਔਖਾ ਸੀ, ਤੇ ਅਸੀਂ ਤੇਰੇ ਨਾਲ ਆ। ਉਸ ਤੋਂ ਉਪਰੰਤ ਰਾਤ ਸ਼ਾਮ ਨੂੰ ਮੀਡੀਆ ਨੇ ਇੱਕ ਛੋਟੀ ਜਿਹੀ ਖਬਰ ਲਾਈ ਵੀ ਪਿੰਡ ਭਾਰਤ ਦੇ ਵਿੱਚ ਰਾਤੀ ਲੈਂਟਰ ਡਿੱਪਿਆ ਔਰ ਮਜ਼ਦੂਰਾਂ ਦੇ ਸੱਟਾਂ ਲੱਗ ਗਈਆਂ। ਸਵੇਰ ਨੂੰ ਨੌ ਵਜੇ ਗੁਰਪ੍ਰੀਤ ਸਿੰਘ ਸਿੰਘ ਬਡਾਲੇ ਦਾ ਮੈਨੂੰ ਫੋਨ ਆਇਆ ਵੀ ਜਸਵੀਰ ਜੋ ਕੋਈ ਪਿੰਡ ਵਿੱਚ ਕਮਿਊਨਿਟੀ ਹਾਲ ਡਿੱਗਿਆ ਆ, ਤਾਂ ਇਹ ਬੜੀ ਮਾੜੀ ਗੱਲ ਆ ਵੀ ਬੜਾ ਮਨ ਨੂੰ ਦੁੱਖ ਲੱਗਾ ਔਰ ਮੈਂ ਨਜ਼ਦੀਕ ਹੀ ਤੁਹਾਡੇ ਪਿੰਡ ਆਇਆ, ਮੈਂ ਘੰਟੇ ਤੱਕ ਮੈਂ ਤੁਹਾਡੇ ਪਿੰਡ ਆਉਣਾ, ਚਲੋ ਆਪਾਂ ਜਾ ਕੇ ਮੌਕਾ ਦੇਖਦੇ ਆ। ਮੈਨੂੰ ਬੜੀ ਮਨ ਨੂੰ ਦੁੱਖ ਲੱਗਾ ਔਰ ਹਮਦਰਦੀ ਤੌਰ ਤੇ ਗੁਰਪ੍ਰਤਾਪ ਸਿੰਘ ਬਡਾਲਾ ਸਾਡੇ ਪਿੰਡ ਆਇਆ। ਠੀਕ ਹੈ, ਸਾਢੇ ਨੌ ਵਜੇ ਤੋਂ ਬਾਅਦ ਦਸ ਦੇ ਲਾਗੇ ਕੋਈ ਵੀ ਮੇਰਾ ਜਿਹੜਾ ਫੋਨ ਦੀ ਡਿਟੇਲ ਕਾਰ ਕਢਾ ਸਕਦਾ ਆ। ਮੈਂ ਜਿਹੜੇ ਵੀ ਬੰਦੇ ਸੀ ਪਿੰਡ ਦੇ ਵਿੱਚ ਮੌਜੂਦ ਸਾਡੇ, ਬਲਬੀਰ ਸਿੰਘ ਬਲੈਤੀਆ, ਗੁਰਮੇਹਰ ਸਿੰਘ, ਸੁਖਦੇਵ ਸਿੰਘ, ਮਨਜੀਤ ਪੱਪੂ, ਮੈਂ ਫੋਨ ਕੀਤੇ। ਅਸੀਂ ਪੰਦਰਾਂ ਵੀਹ ਕਿ ਦਸਾਂ ਵੀਹਾਂ ਮਿੰਟਾਂ ਦੇ ਵਿੱਚ ਅਸੀਂ ਬੰਦੇ ਸਾਰੇ ਇਕੱਠੇ ਹੋ ਗਏ। ਮੈਂ ਕਿਹਾ ਚਲੋ ਐਮਐਲਏ ਨੇ ਸਾਹਿਬ ਨੇ ਆਉਣਾ ਸੀ, ਨਾਲ ਜਾਣਾ। ਉਸ ਤੋਂ ਉਪਰੰਤ ਜਦੋਂ ਅਸੀਂ ਬਾਹਰ ਖੜੇ ਸੀ ਤਾਂ ਮੀਡੀਆ ਵਾਲੇ ਆਏ। ਕੋਈ ਬਡਾਲਾ ਸਾਹਿਬ ਮੀਡੀਆ ਨੂੰ ਨਾਲ ਨਹੀਂ ਲੈ ਕੇ ਆਇਆ, ਨਾ ਅਸੀਂ ਮੀਡੀਆ ਨੂੰ ਕੋਈ ਨਾਲ ਲੈ ਕੇ ਜਾਣਾ ਸੀ। ਅਸੀਂ ਤਾਂ ਮੌਕਾ ਦੇਖਣ ਸਿਰਫ ਜਾਣਾ ਸੀ ਹਮਦਰਦੀ ਤੌਰ ਤੇ। ਜਦੋਂ ਅਸੀਂ ਆਏ ਤੇ ਮੀਡੀਆ ਸਾਹਿਬ ਮੀਡੀਆ ਵਾਲੇ ਆਏ ਤਾਂ ਮੀਡੀਆ ਨੇ ਕਿਹਾ ਵੀ ਬਡਾਲਾ ਸਾਹਿਬ ਆ ਰਹੇ ਆ, ਚਲੋ ਅਸੀਂ ਵੀ ਨਾਲ ਜਾਂਦੇ ਹਾਂ। ਬਡਾਲਾ ਸਾਹਿਬ ਗਏ, ਬਹੁਤ ਵਧੀਆ ਗੱਲਾਂ ਉੱਥੇ ਕੀਤੀਆਂ, ਠੀਕ ਆ, ਪੁੱਛਿਆ ਕਿਸ ਤਰੀਕਾ ਲੈਂਟਰ ਡਿੱਗਿਆ ਆ। ਉਸ ਤੋਂ ਉਪਰੰਤ ਜੋ ਸਾਬਕਾ ਸਰਪੰਚ ਰਜਿੰਦਰ ਕੁਮਾਰ ਸੀ ਠੀਕ ਆ, ਉਸ ਨੂੰ ਚਾਹੀਦਾ ਤਾਂ ਇਹ ਸੀ ਵੀ ਤੁਸੀਂ ਹਮਦਰਦੀ ਗੱਲ ਆਏ ਆ ਜੀ, ਠੀਕ ਆ, ਆ ਜੋ ਲੈਂਟਰ ਡਿੱਗ ਪਿਆ ਆ, ਰਲ ਮਿਲ ਕੇ ਇਹਨੂੰ ਆਪਾਂ ਚੁੱਕ ਕੇ ਇਹਨੂੰ ਬਣਾਈਏ। ਪਰ ਉਹਨੇ ਜੋ ਉੱਥੇ ਝੂਠ ਤੂਫਾਨ ਰਜਿੰਦਰ ਕੁਮਾਰ ਨੇ ਬੋਲਿਆ, ਮੈਂ ਕਿਹਾ ਜੀ ਪੰਡ ਝੂਠ ਦੀ ਖੁੱਲੀ, ਇੱਕ ਪੰਡ ਝੂਠ ਦੀ। ਸਭ ਤੋਂ ਪਹਿਲਾਂ ਉਹ ਝੂਠ ਬੋਲਿਆ ਕਿ ਕਮੋੜ ਸਾਢੇ ਤਿੰਨ ਸਾਲ ਹੋ ਗਏ ਆ ਕਮਿਊਨਿਟੀ ਹਾਲ ਨੂੰ ਬਣਾਉਂਦਿਆਂ ਨੂੰ, ਠੀਕ ਆ, ਵੀ ਸਾਡੀਆਂ ਜੀ ਗਰਾਂਟਾਂ ਸਾਡੇ ਪੈਸੇ ਰੋਕੇ। ਚਾਰ ਸਾਲ ਹੋ ਗਏ ਆ ਬੀਬੀ ਐਮਐਲਏ ਵੀਰ ਪਿੰਡ ਵਾਲੀ ਨੂੰ ਬਣੀ ਨੂੰ, ਮਾਨ ਸਾਹਿਬ ਨੂੰ, ਤੇ ਦੱਸੋ ਵੀ ਅਸੀਂ ਗ੍ਰਾਂਟ ਰੋਕੀ ਹੈਨਾ। ਇਹ ਜੋ ਬੀਬੀ ਦਾ ਪਰਸਨਲ ਪੀਏ ਆ, ਸਰਕਾਰੀ ਪੀਏ ਨਹੀਂ। ਉਸ ਤੋਂ ਬਾਅਦ ਚੰਨੀ ਐਮਪੀ ਸਾਹਿਬ ਆ, ਠੀਕ ਆ, ਇਹ ਐਮਪੀ ਸਾਹਿਬ ਕੋਲ ਪੰਚਾਇਤ ਗਈ, ਅਸੀਂ ਉਹ ਐਮਪੀ ਚੰਨੀ ਸਾਹਿਬ ਨੂੰ ਕਿਹਾ ਵੀ ਇਹਨੂੰ ਗ੍ਰਾਂਟ ਨਾ ਦਿਓ। ਉਸ ਤੋਂ ਉਪਰੰਤ ਇਹਨੂੰ ਗੁਰੂ ਘਰ ਦਾ ਨੂੰ ਬਾਂਹ ਖੜੀ ਕਰਕੇ ਕਹੀ ਬਈ ਮੈਂ ਗੁਰਦੁਆਰੇ ਦੀ ਕਸਮ ਖਾਨਾ ਕਿ ਸਾਡੇ ਜੋ ਪੈਸੇ ਦਿੰਦੇ ਚਾਹੁੰਦੇ ਸੀ ਲੋਕੀ, ਇਹ ਨਹੀਂ ਰੋਕੇ ਆ। ਔਰ ਅਸੀਂ ਕਹਿੰਦੇ ਆ ਸਾਡੇ ਘਰ ਤਿੰਨ ਗੁਰਦੁਆਰੇ ਆ ਸਾਡੇ ਪਿੰਡ, ਜਿਸ ਦਿਨ ਦਾ ਵੀ ਟਾਈਮ ਅਸਥਾਨ ਸਰਪੰਚ ਦਾ ਹੋਊਗਾ ਸਾਬਕੇ ਦਾ, ਸਾਨੂੰ ਸੱਦੇ ਉੱਤੇ ਅਸੀਂ ਜਾਵਾਂਗੇ, ਉਸ ਬੰਦੇ ਨੂੰ ਵੀ ਲੈ ਕੇ ਆਵੇ ਜਿਹਨੂੰ ਅਸੀਂ ਕਿਹਾ ਹੋਵੇ ਵੀ ਤੁਸੀਂ ਪੈਸੇ ਨਹੀਂ ਦੇਣੇ। ਠੀਕ ਆ। ਗੁਰਪ੍ਰਤਾਪ ਸਿੰਘ ਬਡਾਲਾ ਸਾਹਿਬ ਜਦੋਂ ਐਮਐਲਏ ਸੀ, ਇਹ ਰਜਿੰਦਰ ਕੁਮਾਰ ਉਹ ਚੁਣਿਆ ਹੋਇਆ ਸਰਪੰਚ ਸੀ, ਹਫ਼ਤੇ ਵਿੱਚ ਇਹ ਦੋ ਵਾਰੀ ਉੱਥੇ ਜਾਂਦਾ ਸੀ। ਜੇ ਇੱਕ ਵੀ ਅਸੀਂ ਬਡਾਲਾ ਸਾਹਿਬ ਨੂੰ ਕਿਹਾ ਹੋਵੇ ਵੀ ਸਾਡੇ ਪਿੰਡ ਨੂੰ ਗ੍ਰਾਂਟ ਨਾ ਦਿਓ, ਸਭ ਤੋਂ ਵੱਧ ਬਡਾਲਾ ਸਾਹਿਬ ਨੇ ਸਾਡੇ ਪਿੰਡ ਨੂੰ ਗ੍ਰਾਂਟਾਂ ਦਿੱਤੀਆਂ। ਜੋ ਪਾਣੀ ਵਾਲੀ ਟੈਂਕੀ ਸਾਡੇ ਪਿੰਡ ਮਨਜ਼ੂਰ ਹੋਈ ਆ, ਅੱਜ ਹਰ ਇੱਕ ਜੀ ਪਾਣੀ ਪੀਂਦਾ, ਇਹ ਗੁਰਪ੍ਰਤਾਪ ਸਿੰਘ ਬਡਾਲਾ ਸਾਹਿਬ ਦੀ ਦੇਣ ਸੀ, ਕਿਉਂਕਿ ਸਰਕਾਰ ਨੇ ਪੈਸੇ ਦੇਣੇ ਆ, ਵਾਟਰ ਸਪਲਾਈ ਵਾਲਿਆਂ ਨੇ ਜਾਂ ਪੰਚਾਇਤ ਨੇ ਉਹਦਾ ਸਹਿਯੋਗ ਕਰਨਾ। ਖੇਤਾਂ ਨੂੰ ਰਸਤੇ ਕੀ ਹਰ ਚੀਜ਼ ਪੱਕੀ ਕੀਤੀ। ਸਾਨੂੰ ਤਾਂ ਗਿਲਾ ਹੋ ਸਕਦਾ ਗੁਰਪ੍ਰਤਾਪ ਸਿੰਘ ਬਡਾਲੇ ਸਾਹਿਬ ਤੇ ਕਿ ਸਾਡੇ ਕੰਮ ਉਹਨੂੰ ਨਹੀਂ ਕੀਤੇ ਹੋਗੇ, ਪਰ ਇਸ ਸਰਪੰਚ ਦੇ ਇੱਕ ਸੌ ਇੱਕ ਪਰਸੈਂਟ ਕੰਮ ਕੀਤਾ ਬਡਾਲਾ ਸਾਹਿਬ ਨੇ। ਉਸ ਤੋਂ ਉਪਰੰਤ ਤਾਂ ਇਸ ਬੰਦੇ ਨੇ ਝੂਠ ਬੋਲੇ, ਹੋਰ ਉੱਥੇ ਗੱਲ ਕੀਤੀ, ਜਿਹੜੀ ਇਹਨੇ ਗੱਲ ਕੀਤੀ ਉਹਦਾ ਜਵਾਬ ਦਊਗਾ। ਇਹ ਮੈਂ ਜੀ ਪਿੰਡ 'ਚ ਗਰਾਊਂਡ ਬਣਾਈ ਹੈ, ਜੋ ਪਿੰਡ ਦੇ ਵਿੱਚ ਗਰਾਊਂਡ ਬਣਾਈ ਆ, ਜੋ ਸਾਡੇ ਪਿੰਡ ਦੋ ਗਰਾਊਂਡਾਂ ਬਣੀਆਂ, ਉਹ ਵੀ ਰਜਿੰਦਰ ਕੁਮਾਰ ਸਰਪੰਚ ਦੀ ਦੇਣ ਆ। ਜੇ ਇਹ ਪੰਚਾਇਤ ਹੁੰਦੀ ਆ, ਸਾਰਿਆਂ ਧਿਰਾਂ ਨੂੰ ਨਾਲ ਲੈ ਕੇ ਚੱਲਣਾ ਹੁੰਦਾ ਹੈ। ਐਨ ਆਰ ਵੀਰਾਂ ਨੇ ਬਾਹਰੋਂ ਫੋਨ ਕੀਤੇ ਵੀ ਤੁਸੀਂ ਖੇਤ ਦਾ ਪ੍ਰਬੰਧ ਕਰੋ, ਅਸੀਂ ਕੁਝ ਅਸੀਂ ਪੈਸੇ ਭੇਜਦੇ ਹਾਂ, ਕੁਝ ਪਿੰਡ ਵਾਲੇ ਪੈਸੇ ਇਕੱਠੇ ਕਰਨ। ਸਰਪੰਚ ਦਾ ਫਰਜ਼ ਬਣਦਾ ਸੀ ਸਾਰੇ ਪਿੰਡ ਨੂੰ ਇਕੱਠਾ ਕਰਦਾ, ਲੌਸਮੈਂਟ ਕਰਦਾ ਵੀ ਆਪਾਂ ਗਰਾਊਂਡ ਲੈਣੀ ਆ। ਇਹ ਗਰਾਊਂਡ ਲੈ ਕੇ ਬਾਹਾਂ ਖੜੀਆਂ ਕੀਤੀਆਂ, ਆਹ ਜੀ ਸੱਜੀ ਬਾਂਹ ਆ ਮੇਰੀ, ਆਹ ਜੀ ਬੰਦਾ ਮੇਰੀ ਖੱਬੀ ਬਾਂਹ ਆ। ਪਿੰਡ 'ਚ ਹੋਰ ਇਨਸਾਨ ਨਹੀਂ ਵਸਦੇ ਸੀ, ਪਿੰਡ 'ਚ ਕਿਸੇ ਨੇ ਸਲਾਹ ਨਹੀਂ ਕੀਤੀ। ਹੁਣ ਹੋਇਆ ਕੀ, ਦੋ ਗਰਾਊਂਡਾਂ ਬਣੀਆਂ, ਇੱਕ ਗਰਾਊਂਡ ਐਨ ਆਰ ਵੀਰਾਂ ਸਾਡਿਆਂ ਨੇ ਜਿਨ੍ਹਾਂ ਦੇ ਬੱਚੇ ਵਿਦੇਸ਼ 'ਚ ਆ, ਪਰ ਉਹਨਾਂ ਨੂੰ ਪਿਆਰ ਆ ਸਾਡੇ ਨਾਲ, ਪਿੰਡ ਦੇ ਨਾਲ ਪਿਆਰ ਆ, ਮਿੱਟੀ ਨਾਲ ਪਿਆਰ ਆ, ਉਹਨਾਂ ਦਾ ਜ਼ਿਆਦਾ ਯੋਗਦਾਨ ਆ, ਸਾਡਾ ਘੱਟ ਯੋਗਦਾਨ ਆ। ਉਸ ਤੋਂ ਉਪਰੰਤ ਅਸੀਂ ਹੁਣ ਗਰਾਊਂਡ ਵੀ ਸਟੇਡੀਅਮ ਵੀ ਬਣ ਗਿਆ ਆ, ਸਟੇਡੀਅਮ ਤਿਆਰ ਵੀ ਹੋ ਗਿਆ ਆ, ਸਟੇਡੀਅਮ ਤਿਆਰ ਹੋ ਗਿਆ ਸਾਡਾ। ਅਸੀਂ ਥੋੜੇ ਹੀ ਦਿਨਾਂ ਤੱਕ ਪਿੰਡ ਨੂੰ ਸਟੇਡੀਅਮ ਉਹ ਦੇ ਰਹੇ ਹਾਂ। ਤੇ ਉਸ ਤੋਂ ਉਪਰੰਤ ਇਹਨੇ ਹੋਰ ਝੂਠ ਬੋਲਿਆ ਯਾਰ, ਇਸ ਨੇ ਹੋਰ ਝੂਠ ਬੋਲਿਆ। ਅਸੀਂ ਜੋ ਇਹਨੇ ਵੀਡੀਓ ਚਲਾਈ ਸੀ ਬਈ ਗੰਦੀ ਸਿਆਸਤ ਕਰਨ ਆਏ ਆ, ਅਸੀਂ ਕੋਈ ਸਿਆਸਤ ਕਰਨ ਨਹੀਂ ਆਏ ਸੀ। ਜੇ ਅਸੀਂ ਸਿਆਸਤ ਕਰਨੀ ਹੁੰਦੀ, ਅਸੀਂ ਡੀਸੀ ਦੇ ਐਸਐਸਪੀ ਦੇ ਪੇਸ਼ ਹੁੰਦੇ ਵੀ ਇੱਥੇ ਇਨਕੁਆਰੀ ਕਰਾਈ ਜਾਵੇ, ਇੱਥੇ ਮੌਕੇ ਤੇ ਆਇਆ ਜਾਵੇ। ਅਸੀਂ ਕੋਈ ਕਿਤੇ ਨਹੀਂ ਗਏ, ਅਸੀਂ ਅਸੀਂ ਤਾਂ ਹਮਦਰਦੀ ਤੌਰ ਤੇ ਆਏ ਹਾਂ, ਕਿਉਂਕਿ ਇਹ ਜਿਹੜਾ ਪੰਚਾਇਤ ਘਰ ਆ, ਪਹਿਲਾਂ ਸਰਪੰਚ ਸਾਹਿਬ ਨੇ ਬਗਲ ਕੀਤਾ ਸੀ, ਦੇਸਰਾ ਸਰਪੰਚ ਬਣਿਆ, ਉਹ ਦੋ ਕਮਰੇ ਬਣਾਏ ਆ। ਇਹ ਪੰਚਾਇਤ ਦੀ ਜਗ੍ਹਾ ਆ। ਜੇ ਪਰਸਨਲ ਜਗ੍ਹਾ ਹੁੰਦੀ ਇਹਦੀ ਤਾਂ ਫੇਰ ਅਸੀਂ ਉੱਥੇ ਨਹੀਂ ਸੀ ਜਾਣਾ, ਕਿਉਂਕਿ ਜਦੋਂ ਕੋਈ ਸਰਕਾਰੀ ਚੀਜ਼ ਤੇ ਕੋਈ ਸਰਕਾਰੀ ਐਕਟ ਲੱਗਦੀ ਆ, ਉਹ ਸਾਰੇ ਪਿੰਡ ਦੀ ਆ, ਸਾਰੇ ਪਿੰਡ ਦੇ ਦਾ ਕੋਈ ਵੀ ਹਿਸਾਬ ਹੋ ਸਕਦਾ, ਲੋਕਤੰਤਰ ਆ ਇਹ। ਉਸ ਤੋਂ ਉਪਰੰਤ ਇਹ ਕਿਹਾ ਜੀ ਗੰਦੀ ਸਿਆਸਤ ਕਰਨ ਗਏ ਆ। ਗੰਦੀ ਸਿਆਸਤ ਇਹ ਬੰਦਾ ਕਰਦਾ ਆ, ਇਹ ਚੁਣਿਆ ਹੋਇਆ ਸਰਪੰਚ ਨਹੀਂ। ਜਿੱਦਣ ਥੋੜਾ ਚਿਰ ਪਹਿਲਾਂ ਸਰਪੰਚ ਦੀ ਇਲੈਕਸ਼ਨ ਹੋਈ, ਸਾਡਾ ਜੋ ਸਰਪੰਚੀ ਦਾ ਉਮੀਦਵਾਰ ਸੀ, ਇਹ ਵਾਈਫ ਹਸਬੈਂਡ ਤਿੰਨ ਘੰਟੇ ਉਹਦੇ ਘਰ ਬੈਠੇ ਰਹੇ ਵੀ ਤੂੰ ਵੋਟਾਂ ਤੇ ਨਾ ਖੜ। ਉਹਨ ਕਿਹਾ ਵੀ ਭਾਜੀ ਅੱਗੇ ਅਸੀਂ ਤੁਹਾਨੂੰ ਸਰਪੰਚ ਬਣਾਇਆ ਸੀ, ਹੁਣ ਇੱਕ ਮੌਕਾ ਸਾਨੂੰ ਦੇ ਦਿਓ। ਇਹ ਕਹਿੰਦਾ ਜੀ ਅੱਗੇ ਤਾਂ ਮੈਂ ਬਣਿਆ ਸੀ, ਹੁਣ ਮੈਂ ਐਤਕੀ ਮੇਰੀ ਵਾਈਫ ਕਹਿੰਦੀ ਮੈਨੂੰ ਵੀ ਬਣਾ। ਉਸ ਤੋਂ ਉਪਰੰਤ ਅਸੀਂ ਨੂਰਮਹਿਲ ਗਏ, ਉਹ ਚਾਰ ਘੰਟੇ ਸਾਨੂੰ ਉੱਥੋਂ ਜਿਹੜੀ ਇਹਦੇ ਸਰਕਾਰ ਦੇ ਪ੍ਰੈਸ਼ਰ ਦੇ ਨਾਲ ਜੇ ਉੱਥੋਂ ਜਿਹੜਾ ਪਰੇ ਕੀਤਾ। ਚਾਰ ਘੰਟੇ ਅਸੀਂ ਉੱਥੇ ਵੀਡੀਓ ਨੂੰ ਕਹਿ ਰਹੇ, ਏਡੀਸੀ ਨੂੰ ਕਿਹਾ, ਫੇਰ ਉਹ ਆਇਆ ਕਿ ਬੀਐਸਪੀ ਦਾ ਹਲਕੇ ਦਾ ਲੀਡਰ ਚੁੰਬਰ ਸਾਹਿਬ ਵੀ ਉੱਥੇ ਬੈਠੇ ਸੀ, ਅਸੀਂ ਉਹਨਾਂ ਨੂੰ ਵੀ ਕਿਹਾ, ਉਹਨਾਂ ਵੀ ਵੀਡੀਓ ਨੂੰ ਕਿਹਾ। ਉਸ ਤੋਂ ਉਪਰੰਤ ਜੇਈ ਸਾਹਿਬ ਦਾ ਸਾਨੂੰ ਫੋਨ ਆਇਆ ਵੀ ਮੰਡੀ ਪੁਰਾਣੀ ਦੇ ਵਿੱਚ ਆ ਜਾਓ, ਉੱਥੇ ਮੈਂ ਸਾਈਨ ਕਰਕੇ ਦੇ ਦਿੰਦਾ। ਉਹਨਾਂ ਉੱਥੇ ਸਾਈਨ ਕੀਤੇ। ਉਸ ਤੋਂ ਉਪਰੰਤ ਅਸੀਂ ਮੇਹੜੇ ਗਏ। ਠੀਕ ਆ, ਜਦੋਂ ਮੇਹੜੇ ਅਸੀਂ ਗੇਟ ਵਿੱਚ ਅੰਦਰ ਐਂਟਰ ਹੋ ਗਏ ਆ, ਸਾਨੂੰ ਮਹਿਕਮੇ ਵਾਲੇ ਕਹਿ ਸਕਦੇ ਸੀ ਭਾਈ ਤੁਸੀਂ ਬਾਹਰ ਜਾਓ, ਕਿਸੇ ਨੇ ਸਾਨੂੰ ਨਹੀਂ ਕਿਹਾ ਨਹੀਂ। ਜਦੋਂ ਗੇਟ ਦੇ ਅੰਦਰ ਐਂਟਰ ਹੋ ਜਾਈਏ ਫੇਰ ਸਾਨੂੰ ਫਾਈਲਾਂ ਰੱਖਣੀਆਂ ਪੈਂਦੀਆਂ। ਜਦ ਇਹ ਇੱਕ ਦਿਨ ਪਹਿਲਾਂ ਫਾਈਲਾਂ ਰੱਖਿਆ ਸੀ, ਇਹਨੂੰ ਉੱਥੇ ਰੌਲਾ ਪਾਉਣ ਦੀ ਲੋੜ ਨਹੀਂ ਸੀ। ਇਹਨੂੰ ਉੱਥੇ ਰੌਲਾ ਪਾਇਆ, ਸਾਡੀਆਂ ਲੇਡੀ ਛੱਡ ਕੇ ਸਾਡੀਆਂ ਜੋ ਲੇਡੀ ਸੀ ਉਹਨਾਂ ਨੂੰ ਧੱਕੇ ਮਰਾਏ। ਉਹ ਸਾਡੇ ਜੋ ਪੇਪਰ ਰੱਖਣ ਗਏ ਸੀ ਨੌਜਵਾਨ, ਉਹਨਾਂ ਨੂੰ ਵੀ ਉੱਥੋਂ ਬਾਹਰ ਕੱਢਿਆ। ਉਸ ਤੋਂ ਉਪਰੰਤ ਅਸੀਂ ਦੂਏ ਦਿਨ ਚੰਡੀਗੜ੍ਹ ਗਏ ਆ, ਚੰਡੀਗੜ੍ਹ ਸਾਨੂੰ ਸਟੇ ਮਿਲ ਗਈ ਔਰ ਪੇਪਰ ਦੇ ਵਿੱਚ ਵੀ ਆਇਆ। ਉਸ ਤੋਂ ਬਾਅਦ ਦੂਜੀ ਤਰੀਕ ਪਈ। ਉਸ ਤੋਂ ਬਾਅਦ ਸਰਕਾਰ ਜਦੋਂ ਉੱਥੇ ਹਾਜ਼ਰ ਹੋਈ, ਸਰਕਾਰ ਨੇ ਕਿਹਾ ਜੀ ਚਾਰ ਹਜ਼ਾਰ ਆ, ਪੰਜਾਬ ਦੇ ਵਿੱਚ ਵਧੀਕੀਆਂ ਹੋਈਆਂ, ਸਰਕਾਰ ਨੇ ਕਿਹਾ ਜੀ ਚਾਰ ਹਜ਼ਾਰ ਪਿੰਡਾਂ ਦੀ ਡਿਵੈਲਪਮੈਂਟ ਨਹੀਂ ਹੋਣੀ, ਇਹ ਹਿਸਾਬ ਨਾਲ ਕੰਮ ਹੋ ਗਿਆ। ਉਹਨੇ ਕਿਹਾ ਜੀ ਇਹ ਜੋ ਤੁਹਾਡੀਆਂ ਸ਼ਿਕਾਇਤਾਂ ਆ ਏਡੀਸੀ ਸੁਣੂਗਾ। ਅਸੀਂ ਚੁੱਪ ਕਰਕੇ ਫੇਰ ਆਪਣੇ ਘਰ ਬਹਿ ਗਏ। ਥੋੜਾ ਹੀ ਚਿਰ ਮੰਡੀ ਬੋਰਡ ਸੜਕ ਮੈਂ ਸੜਕ ਬਣਾਈ ਆ, ਅਸੀਂ ਕੋਈ ਦਖਲ ਅੰਦਾਜ਼ੀ ਨਹੀਂ ਕੀਤੀ, ਬਹੁਤ ਵਧੀਆ ਕੰਮ ਕੀਤਾ। ਇੰਟਰਲੋਕ ਪਿੰਡ ਲੱਗਦੇ ਆ, ਅਸੀਂ ਕਿਸੇ ਨੇ ਰੋਕੇ, ਚੰਗੀ ਚੀਜ਼ ਹੋਵੇ ਅਸੀਂ ਸਹਿਯੋਗ ਕਰਦੇ ਆ। ਕਮਿਊਨਿਟੀ ਹਾਲ ਕਮਿਊਨਿਟੀ ਹਾਲ ਬਣ ਰਿਹਾ ਸੀ, ਅਸੀਂ ਇੱਕ ਬੰਦੇ ਨੇ ਵੀ ਜਾ ਕੇ ਉੱਥੇ ਕੋਈ ਟਿੱਪਣੀ ਨਹੀਂ ਕੀਤੀ। ਦੱਸਣ ਜੇ ਕਿਸੇ ਨੇ ਅਸੀਂ ਕਿਹਾ ਹੋਵੇ ਅਸੀਂ ਕਿਉਂ ਬਣਾ ਰਹੇ ਹਾਂ, ਇਸ ਤਰੀਕੇ ਨਾਲ ਬਣਾ ਰਹੇ ਹਾਂ। ਜਦੋਂ ਮਾੜਾ ਪ੍ਰਬੰਧ ਹੋਇਆ, ਜਦ ਇੱਕ ਬੰਦਾ ਕੁਆਂਟਲ ਦਾ ਭਾਰ ਚੱਕ ਸਕਦਾ, ਉਹਦੇ ਸਿਰ ਆਪਾਂ ਦੋ ਕੁਆਂਟਲ ਭਾਰ ਚੁਕਾਉਣਾ, ਉਹ ਡਿੱਗਣਾ ਹੀ ਆ। ਇੰਨਾ ਹੈਵੀ ਲੈਂਟਰ ਸੀ ਸੀ ਉਹਦੇ ਵਿੱਚ ਆਪਾਂ ਮਾੜੀਆਂ ਬੱਲੀਆਂ ਲਾਈਆਂ। ਇਹ ਆਪਣੇ ਮੂੰਹੋਂ ਕਹਿ ਰਿਹਾ ਆਪਣੇ ਇੱਕ ਬੱਲੀ ਟੁੱਟੀ, ਦੋ ਬੱਲੀ ਟੁੱਟੀ, ਤੀਜੀ ਬੱਲੀ ਟੁੱਟੀ, ਤੇ ਮਾੜੀਆਂ ਤੇ ਟੁੱਟਣੀਆਂ ਹੀ ਸੀ। ਉਹ ਸਾਰਾ ਜਿਹੜਾ ਉਹ ਡਿੱਗ ਪਿਆ ਵਿੱਚ, ਠੀਕ ਹੈ। ਇਹਦੇ ਵਿੱਚ ਗਲਤੀ ਤਾਂ ਪ੍ਰਬੰਧਕਾਂ ਦੀ ਆ, ਸਾਡੀ ਦੱਸੋ ਕੀ ਗਲਤੀ ਆ? ਅਸੀਂ ਉੱਥੇ ਗਏ ਆ, ਹਮਦਰਦੀ ਤੌਰ ਤੇ ਗਏ ਆ। ਜੇ ਤਾਂ ਇਹ ਇੱਥੇ ਕੋਈ ਜਾ ਕੇ ਮਾੜਾ ਲਫ਼ਜ਼ ਬੋਲਿਆ, ਇਹ ਸਾਨੂੰ ਕਹਿ ਸਕਦੇ।
ਗੁਰਪ੍ਰਤਾਪ ਸਿੰਘ ਬਰਾੜੇ ਨੇ ਸਾਨੂੰ ਕਿਹਾ ਸੀ ਬਈ ਇੱਕ ਬੰਦੇ ਨਾਲ ਗੱਲ ਕਰਨੀ ਆ, ਜਦੋਂ ਸੀਨੀਅਰ ਬੰਦਾ ਗੱਲ ਕਰਦਾ ਹੁੰਦਾ ਫਿਰ ਜੂਨੀਅਰ ਬੰਦਾ ਨਹੀਂ ਗੱਲ ਕਰਦਾ ਹੁੰਦਾ। ਇਸ ਕਰਕੇ ਉਦੋਂ ਅਸੀਂ ਬੋਲੇ ਨਹੀਂ। ਉਸ ਤੋਂ ਬਾਅਦ ਫਿਰ ਇਸ ਬੰਦੇ ਨੇ ਕਿਹਾ ਵੀ ਚਾਰ ਪੰਜ ਪਿੰਡ ਦੇ ਬੰਦੇ ਆ ਜਿਹੜੇ ਵਿਰੋਧਤਾ ਕਰਦੇ, ਸਾਰਾ ਪਿੰਡ ਮੇਰੇ ਨਾਲ ਆ। ਥੋੜਾ ਚਿਰ ਪਹਿਲਾਂ ਬਲਾਕ ਸੰਮਤੀ ਉਹ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਹੋ ਕੇ ਹਟੀ ਆ। ਬਲਾਕ ਸੰਮਤੀ ਦਾ ਉਮੀਦਵਾਰ ਜੋ ਦੇਸ ਰਾਜ ਸੈਕਟਰੀ ਆ, ਉਹਦੀ ਵਾਈਫ ਪਰਮਜੀਤ ਕੌਰ ਸੀ। ਚਲੋ ਉਹ ਉਹਦੀ ਬੋਲਚਾਲ ਹਰ ਇੱਕ ਦੇ ਨਾਲ ਆ, ਹੁਣ ਸਾਰਿਆਂ ਨੂੰ ਫੋਨ ਕੀਤੇ ਆ, ਸਾਨੂੰ ਵੀ ਫੋਨ ਕੀਤੇ ਆ। ਚਲੋ ਪਿੰਡ ਵਾਸਤੇ ਉਹਨੂੰ ਵੋਟ ਪਈ, ਚਾਰ ਚਾਲੀ ਪੰਜਾਹ ਸੱਠ ਵੋਟਾਂ ਉਹਦੀਆਂ ਵੱਧ ਸੀ। ਜੋ ਜ਼ਿਲ੍ਹਾ ਪ੍ਰੀਸ਼ਦ ਦੀ ਹੋਰ ਵੋਟ ਪਈ ਆ, ਬੀਬੀ ਕਮਲਜੀਤ ਕੌਰ ਵੀਹ ਪਿੰਡ ਵਾਲੀ ਐਮਐਲਏ ਸਾਹਿਬ ਦੇ ਪਿੰਡੋਂ, ਉਹਨੂੰ ਇੱਕ ਸੌ ਤਿਰਾਸੀ ਵੋਟਾਂ ਸਾਡੇ ਪਿੰਡੋਂ ਪਈਆਂ। ਵਿਰੋਧ ਦੇ ਚਾਰ ਸੌ ਅਠਾਹਠ ਦੇ ਵਿੱਚੋਂ ਵੋਟ ਦੇ ਵਿੱਚੋਂ ਵਿਰੋਧ ਦੇ ਵਿੱਚ ਇੱਕ ਸੌ ਦੋ ਸੌ ਪਚਾਸੀ ਵੋਟਾਂ ਪਈਆਂ। ਠੀਕ ਹੈ, ਇਕਾਹਠ ਪਰਸੈਂਟ ਇਸ ਸਰਪੰਚ ਦੇ ਖਿਲਾਫ ਵੋਟ ਪਈ ਆ। ਦੋ ਸੌ ਚਾਰ ਪੰਜ ਬੰਦੇ ਇਹਦੇ ਖਿਲਾਫ ਆ, ਅੱਧਿਓਂ ਜ਼ਿਆਦਾ ਪਿੰਡ ਇਹਦੇ ਖਿਲਾਫ ਆ। ਉਸ ਤੋਂ ਉਪਰੰਤ ਤਾਂ ਇਹ ਅਸੀਂ ਜਦੋਂ ਉੱਥੋਂ ਵਾਪਸ ਆਏ ਆ, ਇਹਨਾਂ ਪਿੰਡ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਆ ਧੜੇਬੰਦੀ ਦੇ ਵਿੱਚ, ਜੋ ਕਿ ਸਮਾਜ ਨੂੰ ਵੰਡਦਾ ਸਭ ਤੋਂ ਮਾੜੀ ਗੱਲ ਆ। ਇਹਨੇ ਇਹ ਕਿਹਾ ਜੀ ਇਹ ਬੰਦੇ ਤੁਸੀਂ ਚੌਧਰੀਆਂ ਨਾਲ ਰਹਿਣਾ, ਸਾਡੇ ਨਾਲ ਰਹਿਣਾ, ਸ਼ਿਕਾਰੀਆਂ ਨਾਲ ਰਹਿਣਾ, ਸ਼ਹਿ ਨਾਲ ਰਹਿਣਾ। ਜੋ ਇਸ ਨੇ ਗੱਲਾਂ ਕੀਤੀਆਂ ਬਹੁਤ ਘਟੀਆ ਗੱਲਾਂ ਆ। ਪਾੜੋ ਤੇ ਰਾਜਨੀਤੀ ਦੀ ਨੀਤੀ ਛੱਡਣੀ ਚਾਹੀਦੀ ਆ, ਪਿੰਡ 'ਚ ਭਾਈਚਾਰਾ ਕਾਇਮ ਚਾਹੀਦਾ ਆ। ਬਾਕੀ ਅਸੀਂ ਇਹਨੂੰ ਕਹਿੰਦੇ ਆ ਕਹਿੰਦੇ ਆ ਪਹਿਲ ਤੇਰੀ ਆ, ਦੂਹ ਸਾਡੀ ਹੋਊਗੀ, ਕਿਉਂਕਿ ਭੱਜਦੇ ਨੂੰ ਬਾਣ ਸਾਰਿਆਂ ਨੂੰ ਇੱਕੋ ਜਿਹਾ ਹੁੰਦਾ। ਇਸ ਕਰਕੇ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੋਂ ਬੇਨਤੀ ਕਰਦਾ ਆ ਕਿ ਸਾਡੇ ਪਿੰਡ ਨੂੰ ਵੱਧ ਤੋਂ ਵੱਧ ਗ੍ਰਾਂਟ ਦਿੱਤੀ ਜਾਵੇ। ਜਿਹੜਾ ਇੱਕ ਕਮਿਊਨਿਟੀ ਹਾਲ ਬਣਿਆ ਆ, ਇਸ ਨੂੰ ਵਧੀਆ ਤੌਰ ਤੇ ਬਣਾਇਆ ਜਾਵੇ। ਅਸੀਂ ਕੋਈ ਇਸ ਚੀਜ਼ ਦੇ ਹੱਕ ਦੇ ਵਿੱਚ ਆ ਤੇ ਪਰ ਮਨ ਨੂੰ ਦੁੱਖ ਲੱਗਦਾ, ਸਾਨੂੰ ਕਹਿੰਦਾ ਗੰਦੀ ਸਿਆਸਤ ਕਰਦੇ, ਗੰਦੀ ਸਿਆਸਤ ਆਪ ਕਰਦਾ। ਜੇ ਅਸੀਂ ਗੰਦੀ ਸਿਆਸਤ ਕਰਨੀ ਹੁੰਦੀ ਅਸੀਂ ਮੌਕਾ ਦੇਖਣ ਨਾ ਜਾਂਦੇ, ਸਿੱਧੇ ਡੀਸੀ ਦੇ ਜਾਂਦੇ। ਇਸ ਕਰਕੇ ਹੁਣ ਸਾਨੂੰ ਵੀ ਬਾਹਰੋਂ ਫੋਨ ਆ ਰਹੇ ਆ, ਇਲਾਕੇ ਚੋਂ ਫੋਨ ਆ ਰਹੇ ਆ ਵੀ ਤੁਸੀਂ ਇਸ ਦੀ ਇਨਕੁਆਰੀ ਪਾਓ। ਉਹਦੇ ਬਾਰੇ ਅਸੀਂ ਵਿਚਾਰ ਕਰਦੇ ਹਾਂ। ਆਹ ਜੋ ਗੱਲਾਂ ਮੈਂ ਜੋ ਐਮਐਲਏ ਨੇ ਸਾਬਕਾ ਸਰਪੰਚ ਨੇ ਝੂਠੀਆਂ ਗੱਲਾਂ ਕੀਤੀਆਂ, ਝੂਠ ਦੀ ਪੰਡ ਖੋਲੀ ਉੱਥੇ, ਮੈਂ ਉਹਦਾ ਜਵਾਬ ਦੇ ਰਿਹਾ ਆ ਮੀਡੀਆ ਸਾਹਮਣੇ। ਪਰ ਜਿੱਦਣ ਸਰਪੰਚ ਸਾਬਕਾ ਸਰਪੰਚ ਸਾਨੂੰ ਸੱਦ ਲਵੇ, ਤਿੰਨ ਗੁਰੂ ਘਰ ਆ, ਅਸੀਂ ਹਾਜ਼ਰ ਹੋਣ ਨੂੰ ਤਿਆਰ ਆ। ਉੱਥੇ ਕੱਲੀ ਕੱਲੀ ਗੱਲ ਸਾਡਾ ਬੈਠ ਕੇ ਕਰ ਲਵੇ, ਅਸੀਂ ਇੱਕ ਇੱਕ ਗੱਲ ਦਾ ਇਹਨੂੰ ਠੋਕ ਕੇ ਜਵਾਬ ਦੇਵਾਂਗੇ। ਅਸੀਂ ਪਿੰਡ 'ਚ ਭਾਈਚਾਰਾ ਕਾਇਮ ਚਾਹੁੰਦੇ ਆ, ਸਮਾਜ ਸਾਰਾ ਬਰਾਬਰਤਾ ਚਾਹੀਦੀ ਹੈ ਸਾਨੂੰ ਤੇ ਪਿਆਰ ਨਾਲ ਪਿੰਡ 'ਚ ਰਹਿਣਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।